ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਬੈਠੇ ਹਾਂ ਪਿੰਡ ਜਰਗੜੀ ਨਹਿਰ ਦੇ ਉੱਤੇ। ਅੱਜ ਤੁਹਾਨੂੰ ਪਤਾ ਹੀ ਆ, ਯਾਨੀ ਮੈਨੂੰ ਤਾਂ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਮੀਂਹ ਪਿਆ, ਯਾਨੀ ਸਾਡੇ ਤਾਂ ਇੱਥੇ 5 ਘੰਟੇ ਪੂਰੀ ਬਾਰਿਸ਼ ਹੋਈ ਆ। 8 ਵਜੇ ਤੋਂ ਲੈ ਕੇ 12 ਵਜੇ ਤੱਕ ਮੁਸਲਾਧਾਰ ਬਾਰਿਸ਼ ਜਿਹਨੂੰ ਕਹਿੰਦੇ ਆਪਾਂ, ਉਹ ਹੋਈ ਆ ਤੇ ਨਾਲ ਹਵਾ ਵੀ ਬਹੁਤ ਚੱਲੀ ਆ। ਤੇ ਅੱਜ ਆਪਣਾ ਵਿਸ਼ਾ ਕੀ ਆ? ਅੱਜ ਆਪਾਂ ਤੁਹਾਨੂੰ ਅੰਗਰੇਜ਼ਾਂ ਦੀ ਬਣਾਈ ਹੋਈ ਟੈਕਨੋਲੋਜੀ ਦਿਖਾਉਣੀ ਆ। ਚਲੋ ਬਾਰਿਸ਼ ਤਾਂ ਸਾਰੀ ਹੋਈ ਆ, ਵੀ ਉਹਨਾਂ ਦੀ ਬਣਾਈ ਹੋਈ ਟੈਕਨੋਲੋਜੀ ਹਜੇ ਤੱਕ ਕਾਇਮ ਆ, ਆਪਣੇ ਕੰਮ ਕਰ ਰਹੀ ਆ। ਉਹਨਾਂ ਦੀਆਂ ਇੱਟਾਂ, ਉਹਨਾਂ ਨੇ ਪਤਾ ਨਹੀਂ ਕਿਹੋ ਜਿਹਾ ਸੀਮੈਂਟ ਲਾਇਆ ਸੀ, ਉਹ ਸਾਰਾ ਉਵੇਂ ਹੀ ਖੜਾ, ਕੁਝ ਖਰਿਆ ਨਹੀਂ ਹੈਗਾ। ਸਭ ਕੁਝ ਦਿਖਾਵਾਂਗੇ ਆਪਾਂ, ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਕਰ ਲਿਆ ਕਰੋ ਆਪਣਾ ਸਬਸਕ੍ਰਾਈਬ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ, ਤੇ ਵੀਡੀਓ ਦੇਖਣ ਵਾਲੀ ਆ ਇਹ। ਆਜੋ ਕਰਾਂ। ਆਹ ਦੇਖੋ ਦਰਸ਼ਕੋ, ਆਹ ਨਹਿਰ ਆਉਂਦੀ ਆ, ਨਹਿਰ ਵੀ ਅੱਜ ਯਾਨੀ ਪੂਰੀ ਭਰੀ ਹੋਈ ਆ, ਮੀਂਹ ਦਾ ਪਾਣੀ ਆਉਂਦਾ। ਇਧਰਲੇ ਪਾਸੇ ਦੇਖ ਲਓ ਤੁਸੀਂ, ਆਹ ਦੇਖੋ, ਆਹੀ ਆ ਅੰਗਰੇਜ਼ਾਂ ਦੇ ਜਮਾਨੇ ਦੀ ਬਣਾਈ ਹੋਈ ਟੈਕਨੋਲੋਜੀ। ਆਹ ਦੇਖੋ, ਉੱਪਰ 'ਚ ਹੀ ਨਹਿਰ ਜਾਂਦੀ ਆ ਤੇ ਥੱਲੇ ਦੀ ਇਹਦੇ ਵਿੱਚ ਹੀ ਉਹ ਪਾਣੀ ਜਾਂਦਾ, ਜਿਹੜਾ ਮੀਂਹ ਦਾ ਪਾਣੀ ਆ। ਇੱਧਰ ਨੂੰ ਦੇਖੋ, ਸਾਰਾ ਪਾਣੀ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ ਕਿੰਨੇ ਜ਼ੋਰ ਨਾਲ ਪਾਣੀ ਚੱਲ ਰਿਹਾ। ਜੇ ਕਿਤੇ ਇਹ ਅੰਗਰੇਜ਼ਾਂ ਨੇ ਨਾ ਬਣਾਈਆਂ ਹੁੰਦੀਆਂ, ਪਿੰਡਾਂ ਦੇ ਪਿੰਡ ਹੜ ਜਾਂਦੇ। ਇੱਧਰਲੇ ਜਿਹੜੇ ਪਿੰਡ ਸੀ, ਉਹ ਤਾਂ ਪਾਣੀ ਨਾਲੇ ਹੜ ਜਾਂਦੇ, ਜਿਵੇਂ ਅੱਜ ਮੀਂਹ ਪਿਆ 5 ਘੰਟੇ ਤੇ ਉਹਦੇ ਨਾਲੇ ਹੜ ਜਾਂਦੇ। ਆਹ ਦੇਖੋ ਕਿੰਨਾ ਪਾਣੀ ਖਿੱਚ ਰਹੀਆਂ ਨੇ ਇਹ। ਤੇ ਉਹ ਸਾਹਮਣੇ ਪੁਲ ਆ ਅੰਗਰੇਜ਼ਾਂ ਦੇ ਜ਼ਮਾਨੇ ਦਾ ਲਾਇਆ ਹੋਇਆ, ਤੇ ਉਹਨਾਂ ਦੇ ਵੀ ਪੁਲ ਨਾ ਜਾਂ ਇੱਕ ਤਾਂ ਉਹ ਲਾਇਆ ਹੋਇਆ, ਤੇ ਇੱਕ ਤੁਹਾਨੂੰ ਉੱਧਰੋਂ ਦਿਖਾਉਂਦੇ ਆ, ਇੱਥੋਂ ਸਾਈਡ ਤੇ ਦੇਖੇ, ਉਹ ਦੂਰ ਆ ਥੋੜਾ ਜਿਹਾ, ਯਾਨੀ 5.5, 6 ਕਿਲੋਮੀਟਰ ਤੇ ਪੁਲ ਲਾਏ ਹੋਏ ਸੀ ਪੱਕੇ ਹੀ। ਯਾਨੀ ਐ ਨਹੀਂ ਸੀ ਵੀ ਹਰ ਇੱਕ ਪਿੰਡ ਤੇ ਪੁਲ ਲੱਗਿਆ, ਜਿਵੇਂ ਹੁਣ ਤਾਂ ਪੁਲ ਲੱਗਿਆ ਹੋਇਆ। ਆਹ ਦੇਖੋ ਕਿੰਨੀ ਮਜ਼ਬੂਤ ਆ ਇਹ, ਪਤਾ ਨਹੀਂ ਕਿਹੜੀ ਮਿੱਟੀ ਦੀਆਂ ਇੱਟਾਂ ਬਣਾਈਆਂ ਹੋਈਆਂ ਨੇ, ਕਿਹੜੀ ਚੂਨੇ ਨਾਲ ਇੱਟ ਲੱਗੀ ਹੋਈ ਆ, ਓਕਣੇ ਪਈ ਆ, ਲਾਲ ਪਈਆਂ ਨੇ ਨਾਲੇ। ਉਹ ਦੇਖ ਲਓ ਤੁਸੀਂ, ਜਿਹੜੀਆਂ ਹਰ ਟਾਈਮ ਪਾਣੀ ਦੇ ਵਿੱਚ ਰਹਿੰਦੀਆਂ ਨੇ। ਦੇਖੋ ਉੱਪਰ 'ਚ ਹੀ ਨਹਿਰ ਜਾਂਦੀ ਆ। ਆਹ ਦੇਖੋ ਤੁਸੀਂ, ਆਹ ਦੇਖੋ ਉੱਪਰ ਜੀ ਨਹਿਰ ਜਾਂਦੀ ਆ, ਨਹਿਰ ਦੇ ਵਿੱਚ ਵੀ ਅੱਜ ਫੁੱਲ ਪਾਣੀ ਆ। ਦੇਖ ਲਓ ਪੁਲ ਭਰਿਆ ਪਿਆ, ਪੁਲ ਦੇ ਨਾਲ ਲੱਗਿਆ ਪਿਆ ਤੇ ਆਹ ਥੱਲੇ ਜੀ ਪਾਣੀ ਜਾਂਦਾ।
ਦੇਖੋ ਪਾਣੀ ਵੀ ਤੁਸੀਂ ਦੇਖ ਲਓ, ਕਿੱਡੀ ਦੂਰੋਂ ਪਾਣੀ ਆਉਂਦਾ, ਕਿੰਨਾ ਪਾਣੀ ਆ ਇਹ, ਕਿੰਨੇ ਕਿਊਬਿਕ ਮੀਟਰ ਪਾਣੀ ਨਿਕਲ ਜਾਂਦਾ ਇਹਦੇ ਥੱਲੇ ਦੇ ਵਿੱਚ ਹੀ। ਤੇ ਯਾਨੀ ਆਪਾਂ ਕਹਿ ਸਕਦੇ ਹਾਂ ਵੀ ਜੇ ਇਹ ਨਾ ਲੱਗੀਆਂ ਹੁੰਦੀਆਂ ਤਾਂ ਪਿੰਡਾਂ ਦੇ ਪਿੰਡ ਹੜ ਜਾਂਦੇ, ਕਿਉਂਕਿ ਜੇ ਇਹ ਨਾ ਹੁੰਦੀਆਂ ਪਾਣੀ ਦਾ ਬਲੌਕ ਹੋ ਜਾਣਾ ਸੀ, ਇੱਧਰਲੇ ਪਿੰਡਾਂ 'ਚ ਰਹਿ ਜਾਣਾ ਸੀ। ਯਾਨੀ ਅੰਗਰੇਜ਼ਾਂ ਨੇ ਜਿਹੜੀ ਵੀ ਚੀਜ਼ ਬਣਾਈ ਆ, ਸੋਚ ਸਮਝ ਕੇ ਬਣਾਈ ਆ। ਤੇ ਸਾਡੇ ਇੱਥੇ ਹੁਣ ਸੜਕ ਬਣੀ ਆ ਤੇ ਉਹਦੇ ਵਿੱਚ ਹੁਣ ਪੂਲੀਆਂ ਲਾਈਆਂ ਨੇ। ਪਹਿਲਾਂ ਸੜਕ ਦੇ ਉੱਤੇ ਜੋ ਪਾਣੀ ਜਾਂਦਾ ਰਿਹਾ, ਉਹ ਉੱਧਰ ਆ ਤੁਹਾਨੂੰ ਦਿਖਾ ਨਹੀਂ ਸਕਦੇ, ਇੱਥੇ ਜੇ ਨੇੜੇ ਹੁੰਦੀ ਦਿਖਾ ਵੀ ਦਿੰਦੇ। ਯਾਨੀ ਆਪਣੇ ਲੋਕਾਂ ਨੂੰ ਹੁਣ ਅਕਲ ਆਈ ਆ, ਹੁਣ ਪੂਲੀਆਂ ਲਾਈਆਂ ਨੇ। ਸੜਕ ਬਣੀ ਨੂੰ ਹੋ ਗਏ 30-35 ਸਾਲ, ਤੇ ਅੰਗਰੇਜ਼ਾਂ ਨੇ ਨਹਿਰ ਬਣਨ ਸਾਰ ਹੀ ਥੱਲੇ ਜੀ ਆ ਸੁਰੰਗਾਂ ਕੱਢਤੀਆਂ ਤੀ, ਚਾਹੇ ਪੂਲੀਆਂ ਕਹਿ ਲਓ, ਚਾਹੇ ਸੁਰੰਗਾਂ ਕਹਿ ਲਓ। ਹਾਂ, ਕੀ ਸੈਫਲ ਵੀ ਕਹਿੰਦੇ ਸੀ, ਸਹਿਣ ਕਹਿੰਦੇ ਸੀ। ਤੇ ਬਾਪੂ ਜੀ, ਕਿੰਨਾ ਕੁ ਚਿਰ ਹੋ ਗਿਆ ਲਾਈਆਂ ਨੂੰ? ਮਤਲਬ ਤਾਂ ਤੁਹਾਨੂੰ ਵੀ ਨਹੀਂ ਪਤਾ ਨਾ, ਜਾਂ ਨਹਿਰ ਬਣੀ ਆ ਜਿੱਦੀ।
ਸਾਨੂੰ ਵੀ ਨਹੀਂ ਪਤਾ ਜੀ। ਮੇਰੀ 65 ਸਾਲ ਦੀ ਉਮਰ ਆ ਜੀ।
ਹਾਂਜੀ।
ਜਦ ਇਹਦੇ ਥੱਲੇ ਹੀ ਬੁੜੀਆਂ ਬੰਦੇ ਲੰਘਦੇ ਹੁੰਦੇ, ਇੰਨੀ ਸਾਫ਼ ਹੁੰਦੀ।
ਹਾਂਜੀ। ਦਰਸ਼ਕੋ, ਇੱਕ ਗੱਲ ਤੁਹਾਨੂੰ ਹੋਰ ਦੱਸਦੀ, ਯਾਨੀ ਅੱਜ ਕੱਲ੍ਹ ਤਾਂ ਇਹਦੇ ਵਿੱਚ ਮੀਂਹ ਦਾ ਪਾਣੀ ਭਰ ਜਾਂਦਾ ਸੀ, ਚਲੋ ਸਾਉਣ ਦਾ ਮਹੀਨਾ, ਤੇ ਉਸ ਤੋਂ ਬਾਅਦ ਦੇ ਵਿੱਚ ਨਾ ਇਹਨਾਂ ਨੂੰ ਪਾਣੀ ਕੱਢ ਲੈਂਦੇ ਸੀ, ਜਾਂ ਨਾਲੇ ਹੱਥਾਂ ਨਾਲੇ ਕੱਢਦੇ ਸੀ ਪਾਣੀ, ਜਦ ਕਿਹੜਾ ਕੋਈ ਮੋਟਰ ਵਾਲੀ ਟੈਕਨੋਲੋਜੀ ਸੀ, ਤੇ ਇਹਨਾਂ ਨੂੰ ਸਾਫ਼ ਕਰ ਲੈਂਦੇ ਸੀ ਤੇ ਇਹਨਾਂ ਦੇ ਥੱਲੇ 'ਚ ਉਹ ਲੋਕੀ ਨਿਕਲਦੇ ਸੀ, ਕਿਉਂਕਿ ਪੁਲ ਤਾਂ ਉਹ ਲੱਗਿਆ ਹੋਇਆ, ਜਿਹੜਾ ਆਹ ਪੁਲ ਆ, ਇਹ ਤਾਂ ਹੁੰਦਾ ਨਹੀਂ ਸੀ।
ਇਹ ਕਿਸ਼ਤੀ
ਇੱਥੇ ਕਿਸ਼ਤੀ ਲਾਈ ਹੁੰਦੀ ਸੀ ਕਿਸੇ।
ਕਈ ਸਾਲ ਬਾਅਦ।
ਯਾਨੀ ਪਹਿਲਾਂ ਇਹੀ ਆ, ਕਿਸ਼ਤੀ ਤਾਂ ਬਾਬਾ ਕਹਿੰਦਾ ਬਾਅਦ ਚ ਲੱਗੀ ਆ। ਯਾਨੀ ਲੋਕ ਇਹਨਾਂ ਦੇ ਥੱਲੇ ਦੇ ਵਿੱਚ ਹੀ ਨਿਕਲਦੇ, ਤੂੜੀ ਦੀਆਂ ਪੰਡਾਂ ਪੁੰਡਾਂ ਲੈ ਕੇ। ਸਾਡਾ ਬਾਪੂ ਦੱਸਦਾ ਹੁੰਦਾ ਸੀ, ਤੂੜੀ ਕਹਿੰਦਾ ਇਹਦੇ ਥੱਲੇ 'ਚ ਹੀ ਢੋਂਦੇ ਸੀ ਕਹਿੰਦਾ। ਜੋ ਵੀ ਕੰਮ ਕਰਨਾ, ਯਾਨੀ ਜਿਹੜੇ ਇਹਨਾਂ ਦੇ ਖੱਤੇ ਨੇੜੇ ਨੇ ਵੀ ਜਿਹਨਾਂ ਨੂੰ ਪੁਲ ਦੂਰ ਪੈਂਦਾ ਸੀ, ਯਾਨੀ ਪੁਲ ਉਹਨਾਂ ਨੇ ਅੰਗਰੇਜ਼ਾਂ ਨੇ ਐ ਨਹੀਂ ਲਾਏ ਸੀ ਵੀ ਇਹ ਇੱਕ ਪਿੰਡ ਨੂੰ ਆ ਪੁਲ ਲੱਗਦਾ। ਉਹਨਾਂ ਤਾਂ ਕਈ ਕਈ ਪਿੰਡਾਂ ਨੂੰ ਪੁਲ ਲਾਏ ਸੀ। ਉਹਨਾਂ ਨੇ ਤਾਂ ਮੰਨ ਲਓ 5-5, 6-6 ਕਿਲੋਮੀਟਰ ਤੇ ਪੁਲ ਆਪਦਾ ਬੰਨ੍ਹਤਾ। ਤੇ ਬਾਕੀ ਦੇਖ ਲਓ, ਇੱਟਾਂ ਦੇਖੋ ਤੁਸੀਂ ਇੱਧਰ ਦੀਆਂ ਆ ਪਈਆਂ, ਦੇਖੋ ਨਹਿਰ ਦਾ ਪਾਣੀ ਕਿੰਨੀ ਤੇਜ਼ ਆ ਰਿਹਾ। ਐਨ ਦੇਖ ਲੈ, ਚੋਂਦੀ ਵੀ ਨਹੀਂ ਹੈਗੀ ਥੱਲੇ ਜੀ। ਇਹ ਇੱਕ ਪਹਿਲਾਂ ਮੰਨ ਲਓ 6-7 ਸਾਲ ਪਹਿਲਾਂ ਸਾਫ਼ ਕਰੀਆਂ ਸੀ ਇਹ ਥੱਲੇ ਵਿੱਚ ਹੀ, ਤੇ ਅਸੀਂ ਦੇਖਿਆ ਧਮੋਟ ਵਾਲੀਆਂ ਤੇ ਇੱਕ ਧਮੋਟ ਲੱਗੀ ਹੋਈਆਂ ਨੇ ਇੱਥੋਂ ਮੰਨ ਲਓ 5-6 ਕਿਲੋਮੀਟਰ ਤੇ ਨਾ ਜੀ। ਇੱਕ ਮਾਂਹਪੁਰ ਲੱਗੀ ਹੋਈ ਆ, ਇੱਕ ਉਧਰ ਲੱਗੀਆਂ ਹੋਈਆਂ ਨੇ, ਉਹ ਵੀ 5-6 ਕਿਲੋਮੀਟਰ ਤੇ ਲੱਗੀਆਂ ਹੋਈਆਂ ਨੇ ਅੱਗੇ। ਯਾਨੀ ਇਹ ਤਿੰਨ ਸੁਰੰਗਾਂ ਲੱਗੀਆਂ ਹੋਈਆਂ ਨੇ, ਸੁਰੰਗਾਂ ਕਹਿ ਲਓ, ਸਹਿਣ ਕਹਿ ਲਓ। ਯਾਨੀ ਇਹਦਾ ਸਾਰਾ ਪਾਣੀ ਜਿਹੜਾ ਇੱਧਰਲੇ ਪਿੰਡਾਂ ਦਾ ਪਾਣੀ ਆ, ਇਹ ਯਾਨੀ ਇੱਧਰ ਜਾਂਦਾ ਜਿਹੜੀ ਨਹਿਰ ਤੇ ਤਾਂ ਦੇਖੋ ਅੰਗਰੇਜ਼ਾਂ ਨੇ ਜਦੀ ਇਹ ਸੁਰੰਗਾਂ ਲਾਤੀਆਂ ਸੀ, ਉਹ ਸੜਕ ਤੇ ਅਜੇ ਹੁਣ ਪੂਲੀਆਂ ਲਾਈਆਂ ਨੇ। ਉਹ ਸੜਕ ਕਿੰਨੀ ਵਾਰ ਬਣਾਤੀ ਤੇ ਆਪਣੇ ਲੋਕਾਂ ਨੂੰ ਹੁਣ ਅਕਲ ਆਈ ਆ ਤੇ ਵੀ ਇਹਨਾਂ ਨੂੰ ਪਹਿਲਾਂ ਹੀ ਅਕਲ ਤੀ। ਐਵੇਂ ਨਹੀਂ ਗੋਰੇ ਕਹਿੰਦੇ ਸੀ ਆਪਾਂ ਤੋਂ 100 ਸਾਲ ਅੱਗੇ ਆ। ਤੇ ਸਾਡੇ ਉੱਥੇ ਸੈਂਫਲ ਆ, ਉੱਧਰ ਵੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦੂੰ। ਤੇ ਉੱਥੇ ਹੁਣ ਪੂਲੀਆਂ ਲਾਈਆਂ ਨੇ, ਘੱਟੋ ਘੱਟ 30-35 ਸਾਲ ਹੋ ਗਏ ਉਹਨੂੰ ਨਹਿਰ ਨੂੰ ਬਣੀ ਨੂੰ, ਨਹਿਰ ਨਹੀਂ ਸੌਰੀ, ਸੜਕ ਨੂੰ ਬਣੀ ਨੂੰ। ਪਾਣੀ ਉੱਪਰ ਜੀ ਨਿਕਲਦਾ ਰਿਹਾ, ਸੜਕ ਟੁੱਟਦੀ ਰਹੀ ਤੇ ਜਾ ਕੇ ਹੁਣ ਕਦੇ ਪੂਲੀਆਂ ਲਾਈਆਂ ਨੇ ਉੱਥੇ।
ਇਹ ਪਾਣੀ ਜੀ ਮਲੇਰਕੋਟਲਾ ਲੰਘ ਜਾਂਦਾ ਜੀ।
ਇਹ ਪਾਣੀ ਸਾਰਾ ਇੱਧਰ ਮਲੇਰਕੋਟਲਾ ਲੰਘ ਜਾਂਦਾ। ਦਰਖਤ ਨੇ ਦੇਖੋ ਉੱਧਰਲੇ ਪਾਸੇ ਸੈਂਫਲ ਆ, ਜੰਗਲ ਮੰਗੂ ਆ, ਕਾਫੀ ਏਰੀਆ ਕਵਰ ਕਰਿਆ ਹੋਇਆ ਇੱਥੇ।
ਜੰਗਲ ਆ ਜੀ।
ਹੋਰ ਜਾਨਵਰ ਰੋਜ਼ ਵਗੈਰਾ ਰਹਿੰਦੇ ਨੇ ਕਾਫੀ ਆ ਬਾਪੂ ਜੀ ਇਹ। ਤੇ ਆਹ ਦੇਖੋ ਤੁਸੀਂ ਇੱਟਾਂ ਦੇਖੋ ਤੁਸੀਂ, ਇੱਟ ਐਨ ਸਾਫ਼ ਪਈ ਆ ਜਮਾਂ ਹੀ। ਜਿਹੜਾ ਹਰ ਟਾਈਮ ਪਾਣੀ ਦੇ ਵਿੱਚ ਰਹਿੰਦੀ ਆ। ਭੋਰਾ ਇਹਨਾਂ ਨੂੰ ਸਲਾਬ ਨਹੀਂ ਚੜ੍ਹਦੀ, ਭੋਰਾ ਸੀਮੈਂਟ ਟੁੱਟਦਾ ਨਹੀਂ ਹੈਗਾ।
ਆਹ ਦੇਖੋ ਇਹਦੇ ਨਾਲ ਲੱਗੀ ਹੋਈ ਆ।
ਆਹ ਦੇਖੋ, ਆਹ ਜੀ ਉੱਤੋਂ ਲੋਕਾਂ ਨੇ ਤੋੜਤੀਆਂ, ਆਪਾਂ ਤੁਹਾਨੂੰ ਇੱਥੋਂ ਦਿਖਾ ਦਿੰਦੇ ਆ।
ਆਹ ਚੂਨਾ ਲੱਗਾ ਹੋਇਆ।
ਆਹ ਦੇਖੋ, ਆਹ ਚੂਨਾ ਲੱਗਿਆ ਹੋਇਆ, ਇਹ ਹਿੱਲਦਾ ਨਹੀਂ ਹੱਥ ਨਾਲ ਜਮਾਂ ਹੀ।
ਲੈ ਹਾਲੇ ਵੀ ਨਹੀਂ।
ਦੇਖ ਲਓ।
ਇੱਟ ਉੱਪਰ ਦੀ ਨਹੀਂ ਜੀ ਇਹ ਤਾਂ।
ਹਾਂ, ਆਹ ਤਾਂ ਲੋਕਾਂ ਨੇ ਢਾਹ ਢੂ ਦਿੱਤੀਆਂ। ਬੰਦਾ ਆਪਣੇ ਲੋਕ ਪੰਗੇ ਲੈਣੋਂ ਕਿਤੇ ਹਟਦੇ ਨੇ, ਤੁਹਾਨੂੰ ਪਤਾ ਕੋਈ ਪੱਟ ਕੇ ਇੱਟ ਦੇਖਣ ਲੱਗ ਜਾਂਦਾ। ਆਹ ਵੱਢ ਲਏ ਸਾਰੇ ਆਹ ਇੱਥੋਂ, ਹਾਂ ਆਹ ਵੱਢ ਲਏ ਆਹ।
ਆਹ ਵੀ ਦਿਖਾ ਲਓ ਜੀ।
ਤੇ ਆਹ ਸਾਰਾ ਪਾਣੀ ਇੱਧਰੋਂ ਆਉਂਦਾ ਦੇਖੋ।
ਆਹ ਸਾਰਾ ਕੁਝ ਇਹ ਫਸ ਗਿਆ ਜੀ। ਉਹ ਸੜਕ ਨਹੀਂ ਰਾਮ ਲੱਗ ਗਈ।
ਹਾਂ, ਆਹ ਫਸੀ ਜਾਂਦਾ ਵੀਰੇ, ਹੁਣ ਉੱਧਰੋਂ ਆਈ ਜਾਂਦਾ ਗੰਦ ਮੰਦ ਕਿ ਨਹੀਂ? ਹਾਂ, ਨਹੀਂ ਤਾਂ ਪਾਣੀ ਤਾਂ ਹੁਣ ਵੀ ਬਹੁਤ ਖਿੱਚਦੀਆਂ ਨੇ ਇਹ। ਯਾਨੀ ਜੇ ਪਾਣੀ ਨਾ ਹੁੰਦਾ ਖੇਦੀਆਂ ਤਾਂ ਪਿੰਡ ਹੜ ਜਾਂਦੇ ਇੱਧਰਲੇ। ਹਾਂ, ਯਾਨੀ ਅੰਗਰੇਜ਼ਾਂ ਦੀ ਉਸ ਜ਼ਮਾਨੇ ਦੀ ਟੈਕਨੋਲੋਜੀ ਦੇਖੋ ਤੁਸੀਂ, ਸਿਰਾ ਹੀ ਕਰਾਇਆ ਪਿਆ ਜੇ ਆਪਾਂ ਕਹਿ ਦਈਏ। ਐਵੇਂ 100 ਸਾਲ ਅੱਗੇ ਨਹੀਂ ਕਹਿੰਦੇ ਉਹਨਾਂ ਨੂੰ ਆਪਾਂ ਨੂੰ। ਤੇ ਪਰਲੀ ਸਾਈਡ ਨਿਕਲ ਜਾਂਦਾ ਇੱਕਣੇ ਪਾਣੀ, ਜਿਵੇਂ ਇੱਧਰ ਜਾਂਦਾ ਤੇ।
ਇਹਦੇ ਵਿੱਚ ਹੀ ਗੱਡੇ ਲੈ ਕੇ ਲੰਘਦੇ ਨੇ ਪਹਿਲਾਂ।
ਹਾਂਜੀ, ਦੱਸਤਾ ਉਹ ਅਸੀਂ ਸਾਰਾ ਸਮਝਾਤਾ। ਤੇ ਇੱਧਰ ਜੀ ਨਿਕਲਦਾ, ਉੱਧਰ ਚਲਿਆ ਜਾਂਦਾ ਤੇ ਪਾਣੀ ਹੌਲੀ ਹੌਲੀ ਇੱਧਰ ਗਾਹਾਂ ਨੂੰ ਜਾਈ ਜਾਂਦਾ। ਜਾਂ ਇੱਧਰ ਨੂੰ ਨਿਮਾਣ ਆ ਧਰਤੀ ਦੀ, ਜਿਵੇਂ ਨਿਮਾਣ ਹੁੰਦੀ ਹੈ ਤੁਹਾਨੂੰ ਪਤਾ ਹੀ ਆ, ਹੌਲੀ ਹੌਲੀ ਘਟਦਾ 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 ਘਟ ਜਾਂਦਾ ਕਿ ਨਹੀਂ?
ਬਰਨਾਲੇ ਬਠਿੰਡੇ ਤੱਕ ਜਾਂਦੇ
ਬਰਨਾਲੇ ਬਠਿੰਡੇ ਤੱਕ ਹੌਲੀ ਹੌਲੀ ਘਟਦਾ ਘਟਦਾ ਘਟ ਜਾਂਦਾ ਕਿ ਨਹੀਂ ਜਾ ਕੇ। ਯਾਨੀ ਇਹ ਪਤਾ ਨਹੀਂ ਇੱਧਰ ਨੂੰ ਕਿੱਡੀ, ਵੀਰ ਕਹਿੰਦਾ ਬਰਨਾਲੇ ਬਠਿੰਡੇ ਤੱਕ ਇੱਧਰ ਨੂੰ ਚਲਿਆ ਲੰਘ ਜਾਂਦੀ ਆ ਇਹ।
ਇੰਨੇ ਆ ਲੰਘ ਜਾਂਦੀ ਲੰਬੀ ਡਰੇਨ ਆ ਸਭ ਤੋਂ
ਹਾਂ ਹਾਂ, ਸਭ ਤੋਂ ਲੰਬੀ ਡਰੇਨ ਆ ਇਹ। ਬਾਈ ਕਹਿੰਦਾ ਸਭ ਤੋਂ ਲੰਬੀ ਡਰੇਨ ਪੰਜਾਬ ਦੀ ਯਾਨੀ ਇਹ ਆ।
ਜਰਗੜੀ ਤੋਂ ਲੈ ਕੇ
ਹਾਂ, ਇਹ ਖੰਨੇ ਤੋਂ ਸਟਾਰਟ ਹੋ ਜਾਂਦੀ ਆ। ਹੁਣ ਤਾਂ ਖੰਨੇ ਤੋਂ, ਖੰਨੇ ਤੋਂ ਤਾਂ ਗੰਦਾ ਨਾਲਾ, ਉਰੋਂ ਡਰੇਨ ਸ਼ੁਰੂ ਹੁੰਦੀ ਆ ਇਹ।
ਖੰਨੇ ਗੰਦਾ ਨਾਲਾ ਆਇਆ ਨਾ, ਉਰੋਂ ਸ਼ੁਰੂ ਹੁੰਦੀ, ਇਹਨੂੰ ਲਸਾੜਾ ਡਰੇਨ ਕਹਿੰਦੇ ਆ, ਲਸਾੜਾ।
ਲਸਾੜਾ ਡਰੇਨ। ਤੇ ਆਪਣੇ ਇਹ ਬਠਿੰਡੇ ਤੱਕ ਚਲੀ ਜਾਂਦੀ ਆ, ਬਰਨਾਲੇ ਦਾ ਇੱਧਰ ਨੂੰ ਘੁੰਮਦੀ ਘੁੰਮਦੀ ਗਾਹਾਂ ਰਾਜਸਥਾਨ ਨੂੰ ਚਲੀ ਜਾਂਦੀ ਆ।
ਕ੍ਰਾਸ ਕਰ ਜਾਂਦੇ ਜੀ ਰਾਸਤਾ।
ਤੇ ਆਹ ਪੁਲ ਤਾਂ ਬਾਅਦ ਚ ਲੱਗੇ ਨੇ ਤੇ ਆਹ ਲੋਕਾਂ ਨੇ ਵੱਢ ਲਏ, ਮਾੜੀਆਂ ਮੋਟੀਆਂ ਭਾਲਣੀਆਂ। ਦੇਖ ਲਓ, ਸੀਮੈਂਟ ਹਜੇ ਵੀ ਨਹੀਂ ਟੁੱਟਦਾ। ਲੈ, ਚੂਨਾ ਕਹਿ ਲਓ ਜਾਂ ਸੀਮੈਂਟ ਕਹਿ ਲਓ ਜੀ, ਪਤਾ ਨਹੀਂ ਕਿਹੜਾ ਲਾਇਆ ਹੋਇਆ, ਕਿਹੋ ਜਿਹੀਆਂ ਇੱਟਾਂ ਨੇ, ਸਾਰੀਆਂ ਉਵੇਂ ਹੀ ਪਈਆਂ ਨੇ, ਭੋਰਾ ਸਲਾਬ ਨਹੀਂ ਹੈਗੀ। ਤੇ ਦੇਖੋ ਕਿੰਨਾ ਪਾਣੀ ਆ, ਖਿੱਚ ਰਹੀਆਂ ਨੇ ਇਹ, ਕਿੰਨਾ ਪਾਣੀ ਦਾ ਤੇਜ਼ ਵਗ ਰਿਹਾ ਤੇ ਖਿੱਚ ਰਹੀਆਂ। ਤੇ ਹੁਣ ਆਪਾਂ ਨੂੰ ਦਿਓ ਇਜਾਜ਼ਤ, ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।